ਤੇ ਪਏ ਆ ਜਿਹੜੇ ਕਿਸੇ ਸਮੇਂ ਵੀ ਕੋਈ ਵੱਡੀ ਘਟਨਾ ਜਿਹੜੀ ਦੁਰਘਟਨਾ ਵਾਪਰ ਸਕਦੀ। ਦੂਸਰੇ ਬੰਨੇ ਵੀ ਆ ਜਾਓ ਤੁਸੀਂ, ਪੁਲ ਦੇ ਦੂਸਰੇ ਬੰਨੇ ਵੀ ਤੁਹਾਨੂੰ ਵਿਖਾ ਦਿੰਦੇ ਆ ਕਿ ਇਧਰ ਵਾਲੀ ਸਾਈਡ
ਮੇਰੇ ਮੈਂ ਕਹਿ ਦਿੰਦਾ।
ਤੇ ਜ਼ਰੂਰ ਗੌਰ ਕੀਤਾ ਜਾਵੇ ਤਾਂ ਕਿ ਜਿਹੜਾ ਕੋਈ ਘਟਨਾ ਨਾ ਵਾਪਰ ਸਕੇ। ਸੋ ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਅਸੀਂ ਇੱਧਰ ਵਿਖਾ ਦਿੰਦੇ ਆ ਕਿ ਸਾਡੇ ਨਾਲ ਪੁਲਿਸ ਅਫਸਰ ਵੀ। ਅੱਛਾ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਬਨਾਲੇ ਪੁਲ ਤੇ ਮੌਜੂਦ ਹਾਂ। ਕੁਝ ਹਾਲਾਤ ਤੁਹਾਡੇ ਨਾਲ ਵਿਖਾਵਾਂਗੇ ਕਿਉਂਕਿ ਜਿਹੜਾ ਪਿੱਛੇ ਬੰਡਾਲਾ ਪੁਲ ਬਣਿਆ ਇਹ ਕਰੀਬ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਬਣਿਆ, ਜਿੱਥੇ ਵੱਡੀ ਸਹੂਲਤ ਇਸ ਇਲਾਕੇ ਨੂੰ ਮਿਲੀ ਹੈ। ਨਾਲ ਹੁਣ ਲਗਾਤਾਰ ਬਰਸਾਤਾਂ ਹੋ ਰਹੀਆਂ ਤੇ ਬਰਸਾਤਾਂ ਕਾਰਨ ਜਿਹੜਾ ਕਾਫੀ ਜਿਹੜਾ ਪਾਣੀ ਭਾਰੀ ਇੱਥੇ ਬਾਰਿਸ਼ ਕਾਰਨ ਜਿਹੜਾ ਪਾਣੀ ਜਿਹੜਾ ਹੜ੍ਹਾਂ ਦਾ ਪਾਣੀ, ਸਤਲੁਜ ਦਰਿਆ ਦਾ ਪਾਣੀ, ਤੁਸੀਂ ਹਾਲਾਤ ਦੇਖ ਸਕਦੇ ਜੀ। ਦੂਸਰੇ ਬੰਨੇ ਵੀ ਆਪਾਂ ਤੁਹਾਡੇ ਨਾਲ ਗੱਲ ਕਰਦੇ ਨੇ, ਇੱਥੇ ਜਿਹੜਾ ਪੁਲਿਸ ਨਾਕਾ ਜਿਹੜਾ ਕੋਟਬੁੱਢੇ ਵਾਲੀ ਸਾਈਡ ਤੇ, ਬਨਾਲੇ ਤੋਂ ਦੂਜੀ ਸਾਈਡ ਤੇ ਜਿਹੜਾ ਇੱਥੇ ਪੁਲਿਸ ਨਾਕਾ, ਉੱਥੇ ਅਸੀਂ ਮੌਜੂਦ ਆ ਤੇ ਤੁਹਾਨੂੰ ਮੌਕੇ ਦੇ ਹਾਲਾਤ ਵੀ ਵਿਖਾਵਾਂਗੇ। ਨਾਲ ਸਾਡੇ ਜਿਹੜੇ ਮੌਕੇ ਦੇ ਅਫਸਰ ਨੇ ਉਹ ਵੀ ਮੌਜੂਦ ਨੇ, ਜੋ ਹਾਲਾਤ ਤੁਹਾਨੂੰ ਵਿਖਾਵਾਂਗੇ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ, ਜਿਹੜੀ ਅਸੀਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ ਉਹ ਗੱਲਬਾਤ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀ ਕਰਾਂਗੇ। ਬਲਵਿੰਦਰ ਸਿੰਘ, ਲਾਇਓ ਕੈਮਰਾ ਅੱਗੇ। ਇਹ ਇਸ ਇਹਨਾਂ ਕਰਕੇ ਜਿਹੜੀ ਅਸੀਂ ਵੀਡੀਓ ਬਣਾ ਰਹੇ, ਜਿਹੜੇ ਵੱਡੇ ਵੱਡੇ ਜਿਹੜੇ ਖੱਡੇ ਪਏ ਆ ਤੁਸੀਂ ਦੇਖ ਸਕਦੇ ਜੀ ਇੱਧਰ ਅੱਗੇ ਥੋੜਾ ਜਿਹਾ ਵਿਖਾ ਦਿਓ ਚੰਗੀ ਤਰ੍ਹਾਂ ਕਰਕੇ ਬਲਵਿੰਦਰ ਸਿੰਘ ਜੀ। ਇਹ ਜਿਹੜੇ ਖੱਡੇ ਪਏ ਆ ਜਿਹੜੇ ਕਿਸੇ ਸਮੇਂ ਵੀ ਕੋਈ ਵੱਡੀ ਘਟਨਾ ਜਿਹੜੀ ਦੁਰਘਟਨਾ ਵਾਪਰ ਸਕਦੀ। ਦੂਸਰੇ ਬੰਨੇ ਵੀ ਆ ਜਾਓ ਤੁਸੀਂ, ਪੁਲ ਦੇ ਦੂਸਰੇ ਬੰਨੇ ਵੀ ਤੁਹਾਨੂੰ ਵਿਖਾ ਦਿੰਦੇ ਆ ਕਿ ਇੱਧਰ ਵਾਲੀ ਸਾਈਡ ਤੇ ਵੀ ਤੁਸੀਂ ਇੱਕ ਵਾਰੀ ਤਸਵੀਰਾਂ ਸਾਫ਼-ਸਾਫ਼ ਦੇਖ ਸਕਦੇ ਜੇ। ਇੱਧਰ ਜਿਹੜਾ ਕਾਫੀ ਜਿਹੜਾ ਜਿਹੜਾ ਉੱਪਰੋਂ ਪਾਣੀ ਜਿਹੜਾ ਤੇਜ਼ੀ ਦੇ ਨਾਲ ਆਉਂਦਾ ਤੇ ਕਿਉਂਕਿ ਰੇਤਾ ਜਾਂ ਰੇਤਾ ਕਾਰਨ ਜਿਹੜਾ ਖੁਰਨ ਕਾਰਨ ਜਿਹੜਾ ਕਿਸੇ ਸਮੇਂ ਵੀ ਕੋਈ ਵੱਡੀ ਘਟਨਾ ਵਾਪਰ ਸਕਦੀ ਹੈ, ਕਿਉਂਕਿ ਇਹ ਪਿੱਛੋਂ ਕਾਫੀ ਜਿਹੜੇ ਸਾਧਨ ਤੇਜ਼ ਆਉਂਦੇ ਆ। ਜਦੋਂ ਤੇਜ਼ ਸਾਧਨ ਆਉਂਦੇ ਆ ਤੇ ਹਾਲਾਂਕਿ ਜਿਹੜੇ ਸਾਡੇ ਮੁਲਾਜ਼ਮ ਨੇ ਇੱਥੇ ਅਫਸਰ ਹੈਗੇ, ਉਹਨਾਂ ਨੇ ਡਰਮ ਵਗੈਰਾ ਵੀ ਰੱਖੇ ਆ ਸੇਫਟੀ ਵਾਸਤੇ। ਇੱਧਰ ਵੀ ਤੇ ਦੂਸਰੇ ਸਾਈਡ ਤੇ ਵੀ ਡਰਮ ਵਗੈਰਾ ਰੱਖੇ ਹੋਏ ਆ।
ਤੇ ਇਸ ਕਾਰਨ ਜਿਹੜਾ ਕਿਉਂਕਿ ਕੋਈ ਵੱਡੀ ਘਟਨਾ ਨਾ ਵਾਪਰ ਸਕੇ। ਦੂਸਰੇ ਬੰਨੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਨਾਕੇ ਤੇ ਅਸੀਂ ਮੌਜੂਦ ਆ ਤੇ ਸਾਡੇ ਨਾਲ ਇੱਥੇ ਮੁਲਾਜ਼ਮ ਹੈ। ਮੁਲਾਜ਼ਮਾਂ ਨੇ ਰਿਕੁਐਸਟ ਕੀਤੀ, ਸਾਹਮਣੇ ਤੁਸੀਂ ਮੁਲਾਜ਼ਮ ਹੀ ਦੇਖ ਸਕਦੇ ਜੇ, ਮੁਲਾਜ਼ਮਾਂ ਨੇ ਰਿਕੁਐਸਟ ਕੀਤੀ ਕਿ ਕਿਉਂਕਿ ਵੱਡੀ ਘਟਨਾ, ਸਾਡਾ ਆਪਣਾ ਇਲਾਕਾ ਹੈ, ਕੋਈ ਵੱਡੀ ਘਟਨਾ ਨਾ ਵਾਪਰੇ। ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗੇ, ਜਿਹੜੇ ਕੋਈ ਇੱਥੇ ਹੋਰ ਵੀ ਜਿਹੜੇ ਸੜਕ ਵਾਲੇ ਮੁਲਾਜ਼ਮ ਹੈਗੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿਹੜਾ ਇਹ ਜਿਹੜੀ ਇੱਥੇ ਕੋਈ ਜਿਹੜਾ ਕੰਮ ਕਰਨ ਵਾਲੇ ਹੈਗੇ, ਜਿਹੜੇ ਟੋਏ ਭਰਨ ਵਾਲੇ ਹੈਗੇ, ਕੋਈ ਮਿੱਟੀ ਪੈ ਜਾਵੇ, ਕੋਈ ਲੋਕ ਟਾਇਲ ਲੱਗ ਜਾਵੇ, ਕਿਸ ਤਰ੍ਹਾਂ ਦੀ ਵੀ ਕੋਈ ਮੰਨ ਲਓ ਘਟਨਾ ਨਾ ਵਾਪਰੇ, ਕਿਉਂਕਿ ਸੜਕਾਂ ਇਹ ਸੜਕ ਦੇ ਵੱਡਾ ਰੋਡ ਹੈ ਜਿਹੜਾ ਇਧਰੋਂ ਪਿੱਛੋਂ ਮਾਲਵੇ 'ਚ ਆਉਂਦਾ ਤੇ ਅੱਗੇ ਮਾਝੇ ਵਾਲੀ ਸਾਈਡ ਤੋਂ ਪਿੱਛੋਂ ਆਉਂਦੇ ਤੇ ਕਾਫੀ ਜਿਹੜੇ ਸਾਧਨ ਆਉਂਦੇ ਆ। ਸੋ ਤੁਸੀਂ ਦੇਖ ਸਕਦੇ ਦਰਾਵੇ ਜੇ ਦੋਨਾਂ ਸਾਈਡਾਂ ਤੇ ਆਵਾਜਾਈ ਵੀ ਦੇਖ ਸਕਦੇ ਜੀ, ਕਾਫੀ ਆਵਾਜਾਈ ਹੈਗੀ ਤੇ ਪਾਣੀ ਵੀ ਕਾਫੀ ਤੇਜ਼ੀ ਦੇ ਨਾਲ। ਤੇ ਤੁਸੀਂ ਆਹ ਵੀ ਦੇਖ ਸਕਦੇ ਜੇ ਪੁਲੀ, ਇਹ ਪੁਲੀ ਦੇ ਨਾਲ ਵੀ ਤੇੜਾਂ ਕਾਫੀ ਆ ਗਈਆਂ ਨੇ, ਕਿਉਂਕਿ ਪਾਣੀ ਜਿਹੜਾ ਕਾਫੀ ਤੇਜ਼ੀ ਦੇ ਨਾਲ ਇਸ ਪੁਲੀ ਤੋਂ ਜਿਹੜਾ ਇਸ ਸਾਈਡ ਤੇ ਜਾ ਰਿਹਾ। ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਜੇ। ਇੱਥੇ ਮੁਲਾਜ਼ਮਾਂ ਦੁਆਰਾ ਰਿਕੁਐਸਟ ਕੀਤੀ ਗਈ ਕਿ ਜਿਹੜੀ ਸਾਡੀ ਬੇਨਤੀ ਇਹਨੂੰ ਸਵੀਕਾਰ ਕੀਤਾ ਜਾਵੇ ਤੇ ਜਿਹੜੀ ਗੱਲ ਸਾਡੀ ਲੋਕਾਂ ਦੇ ਸਾਹਮਣੇ ਰੱਖੀ ਜਾਵੇ ਤਾਂ ਕਿ ਜਿਹੜੀ ਕੋਈ ਵੱਡੀ ਘਟਨਾ ਨਾ ਵਾਪਰੇ। ਸਾਹਮਣੇ ਤੁਸੀਂ ਸਾਡੇ ਮੁਲਾਜ਼ਮ ਅਫਸਰ ਦੇਖ ਸਕਦੇ ਜੀ, ਪਿੱਛੇ ਜਿਹੜਾ ਪੁਲਿਸ ਨਾਕਾ, ਕਿਉਂਕਿ ਕੋਈ ਘਟਨਾ ਘਟਦੀ ਹੈਗੀ ਹੈ ਤੇ ਘਟਨਾ ਦੇ ਵਿੱਚ ਜਿਹੜੇ ਸਾਡੇ ਮੁਲਾਜ਼ਮ ਨੇ ਇਹ ਦੋਸ਼ੀ ਪਾਏ ਜਾ ਸਕਦੇ ਆ, ਕਿਉਂਕਿ ਮੌਕੇ ਤੇ ਅਫਸਰ ਮੌਜੂਦ ਤੇ ਦਿਨ ਰਾਤ ਜਿਹੜਾ ਨਾਕਾ ਚੱਲਦਾ, ਆਪਣੀ ਸੇਫਟੀ ਵਾਸਤੇ ਨਾਕਾ ਚੱਲਦਾ। ਸੋ ਇਸ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜੇ ਸੰਬੰਧਿਤ ਅਫਸਰ ਹੈਗੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ, ਮੌਕੇ ਤੇ ਜੋ ਹੋਰ ਵੀ ਜਿਹੜੇ ਕੋਈ ਇੱਥੇ ਕੋਈ ਸੰਬੰਧਿਤ ਮਹਿਕਮਾ ਹੈਗਾ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਿਹੜਾ ਇਹਨਾਂ ਚੀਜ਼ਾਂ ਤੇ ਜ਼ਰੂਰ ਗੌਰ ਕੀਤਾ ਜਾਵੇ, ਕਿਉਂਕਿ ਜਿਹੜਾ ਕੋਈ ਘਟਨਾ ਨਾ ਵਾਪਰ ਸਕੇ। ਸੋ ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਅਸੀਂ ਇੱਧਰ ਵਿਖਾ ਦਿੰਦੇ ਹਾਂ ਕਿ ਸਾਡੇ ਨਾਲ ਪੁਲਿਸ ਅਫਸਰ ਵੀ ਸਰਦਾਰ ਕੁਲਦੀਪ ਸਿੰਘ ਜੀ ਜਿਹੜੇ ਮੌਕੇ ਤੇ ਅਫਸਰ ਨੇ, ਉਹ ਉਹ ਹਾਜ਼ਰ ਨੇ ਤੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਜਿਹੜਾ ਸਾਡੀ ਇਹ ਗੱਲ ਅੱਗੇ ਜ਼ਰੂਰ ਰੱਖੀ ਜਾਵੇ, ਕਿਉਂਕਿ ਕੋਈ ਵੱਡੀ ਘਟਨਾ ਨਾ ਵਾਪਰੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡਾ ਪੇਜ, ਸਾਡੀ ਸਾਡੀ ਜਿਹੜੀ ਵੀਡੀਓ ਹੈ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ Sadi Dharti Sade Lok ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।